ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੰਗਲੈਂਡ ਦੇ ਵਿੱਚ ਵਸਦੇ, ਲੰਡਨ ਸ਼ਹਿਰ ਦੇ ਵਿੱਚ ਰਹਿੰਦੇ ਹਰਜੀਤ ਅਟਵਾਲ ਦੀ ਕਿਤਾਬ 10 ਦਰਵਾਜ਼ੇ ਦੀ। ਹਰਜੀਤ ਅਟਵਾਲ ਪੰਜਾਬੀ ਦਾ ਮਸ਼ਹੂਰ ਨਾਵਲਕਾਰ ਹੈ। ਉਹਦੇ ਨਾਵਲ ਪੜ੍ਹੇ ਵੀ ਗਏ ਨੇ। ਉਸ ਦੀ ਇੱਕ ਕਿਤਾਬ ਹੈ 10 ਦਰਵਾਜ਼ੇ, ਜਿਹਨੂੰ ਬਹੁਤ ਘੱਟ ਗੌਲਿਆ ਗਿਆ। ਮੈਂ ਸਮਝਦਾ ਕਿ ਪੰਜਾਬੀ ਦੇ ਵਿੱਚ ਇਹ ਬਹੁਤ ਵਿਲੱਖਣ ਤਰ੍ਹਾਂ ਦੀ ਕਿਤਾਬ ਹੈ। 10 ਦਰਵਾਜ਼ੇ ਦਾ ਮਤਲਬ ਹੈ 10 ਔਰਤਾਂ, ਉਹਦੀ ਜ਼ਿੰਦਗੀ ਵਿੱਚ ਆਈਆਂ 10 ਔਰਤਾਂ। ਮੈਂ ਤੁਹਾਨੂੰ 10 ਔਰਤਾਂ ਦੀ ਕਹਾਣੀ ਨਹੀਂ ਸੁਣਾਉਂਗਾ, ਕਿਉਂਕਿ ਮੈਂ ਚਾਹੁੰਦਾ ਤੁਸੀਂ ਸਾਰੀ ਕਿਤਾਬ ਆਪ ਪੜ੍ਹੋ। ਮੈਂ ਤੁਹਾਨੂੰ ਭਾਰਤੀ ਔਰਤਾਂ ਦੀ ਗੱਲ ਵੀ ਨਹੀਂ ਸੁਣਾਉਂਗਾ, ਕਿਉਂਕਿ ਭਾਰਤੀ ਔਰਤਾਂ ਨੂੰ ਅਸੀਂ ਆਮ ਜਾਣਦੇ ਹਾਂ। ਮੈਂ ਤੁਹਾਨੂੰ ਉਹਨਾਂ ਔਰਤਾਂ ਦੇ ਵਿੱਚੋਂ ਜਿਹੜੀਆਂ ਇੰਗਲੈਂਡ ਦੇ ਵਿੱਚ ਉਹਨੂੰ ਮਿਲਦੀਆਂ ਨੇ, ਜਿਹੜੀਆਂ ਭਾਰਤੀ ਨਹੀਂ ਹੈਗੀਆਂ, ਉਹਨਾਂ ਔਰਤਾਂ ਦੇ ਵਿੱਚੋਂ ਵੀ ਸਿਰਫ ਦੋ ਔਰਤਾਂ ਦੀ ਗੱਲ ਸੁਣਾਉਂਗਾ। ਤੇ ਸਭ ਤੋਂ ਪਹਿਲਾਂ ਜਿਹੜੀ ਔਰਤ ਲੰਡਨ ਦੇ ਵਿੱਚ ਉਹਨੂੰ ਮਿਲਦੀ ਹੈ, ਉਹ ਹੈ ਨਸੋਰਾ। ਨਸੋਰਾ ਅਫਰੀਕਾ ਦੀ ਰਹਿਣ ਵਾਲੀ ਹੈ, ਕਾਲੇ ਰੰਗ ਦੀ ਔਰਤ ਹੈ। ਉਹ ਪੋਚਾ ਲਾਉਣ ਦਾ ਕੰਮ ਕਰਦੀ ਹੈ। ਤੇ ਲੇਖਕ ਕਿਉਂਕਿ ਇਕੱਲਤਾ ਦਾ ਮਾਰਿਆ ਹੋਇਆ ਲੰਡਨ 'ਚ ਰਹਿ ਰਿਹਾ, ਹਾਲਾਂਕਿ ਉਹਦਾ ਭਰਾ ਭਰਜਾਈ ਵੀ ਉਸ ਸ਼ਹਿਰ 'ਚ ਰਹਿੰਦੇ ਨੇ, ਉਹਦੀ ਭੈਣ ਵੀ ਰਹਿੰਦੀ ਆ, ਪਰ ਉਹ ਕਿਉਂਕਿ ਵਿਆਹ ਹੀ ਨਹੀਂ ਹੋਇਆ, ਇਸ ਕਰਕੇ ਇਕੱਲਾ ਰਹਿੰਦਾ ਹੈ। ਤੇ ਉਹ ਕਿਸੇ ਨੂੰ ਦੋਸਤ ਬਣਾਉਣਾ ਚਾਹੁੰਦਾ, ਤੇ ਦੋਸਤ ਜਦੋਂ ਕੋਈ ਹੋਰ ਨਹੀਂ ਮਿਲਦੀ ਤਾਂ ਉਹ ਇੱਕ ਕਾਲੀ ਔਰਤ ਨੂੰ, ਜਿਹੜੀ ਕਿ ਸੋਹਣੀ ਵੀ ਨਹੀਂ ਹੈਗੀ, ਉਹਦੇ ਸੁਹੱਪਣ ਦੀ ਪ੍ਰਸ਼ੰਸਾ ਕਰਕੇ ਉਹਨੂੰ ਖੁਸ਼ ਕਰਨ ਦਾ ਯਤਨ ਕਰਦਾ। ਪਰ ਉਹ ਕਾਲੀ ਗਰੀਬ ਔਰਤ ਕਹਿੰਦੀ ਹੈ ਕਿ ਮੈਨੂੰ ਪਤਾ ਮੈਂ ਬਹੁਤ ਬਦਸੂਰਤ ਹਾਂ। ਫਿਰ ਉਹ ਉਹਨੂੰ ਦੱਸਦੀ ਹੈ, ਜਦੋਂ ਉਹ ਦੋਸਤ ਬਣ ਜਾਂਦੇ ਨੇ, ਕਿ ਮੇਰਾ ਜਨਮ ਹੈ ਜਿਹੜਾ ਅਫਰੀਕਾ ਦੇ ਵਿੱਚ ਹੋਇਆ, ਤੇ ਅਫਰੀਕਾ ਦੇ ਵਿੱਚ ਅਨਾਥ ਆਸ਼ਰਮ ਦੇ ਵਿੱਚ ਮੇਰਾ ਪਾਲਣ ਪੋਸ਼ਣ ਹੋਇਆ। ਮੇਰੇ ਮਾਂ-ਬਾਪ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ। ਤੇ ਜਿਹੜੇ ਆਸ਼ਰਮ ਦੇ ਵਿੱਚ ਉਹ ਕਹਿੰਦੀ ਅਸੀਂ ਰਹਿੰਦੀਆਂ ਸੀ, ਉੱਥੇ ਦੇ ਜਿਹੜੇ ਕਰਮਚਾਰੀ ਸੀ, ਜਿਨ੍ਹਾਂ ਦੀ ਡਿਊਟੀ ਸਾਨੂੰ ਸੰਭਾਲਣ ਦੀ ਸੀ, ਸਾਡੀ ਰੱਖਿਆ ਕਰਨ ਦੀ ਸੀ, ਉਹੀ ਸਾਡੇ ਨਾਲ ਮਾੜੇ ਕੰਮ ਕਰਦੇ ਸੀ। ਛੋਟੇ ਛੋਟੇ ਬੱਚਿਆਂ ਦੇ ਨਾਲ ਵੀ ਉਹ ਮਾੜੇ ਕੰਮ ਕਰਦੇ ਸੀ, ਤੇ ਉੱਥੇ ਜ਼ਿੰਦਗੀ ਨਰਕ ਵਰਗੀ ਸੀ ਉਹਨਾਂ ਦੀ। ਤੇ ਉੱਥੇ ਆਉਣ ਵਾਲੇ ਜਿਹੜੇ ਮਹਿਮਾਨ ਨੇ, ਉਹ ਵੀ ਉਹਨਾਂ ਨੂੰ ਗਲਤ ਤਰੀਕੇ ਨਾਲ ਵਰਤਦੇ ਸੀ। ਤੇ ਉੱਥੋਂ ਫਿਰ ਇੱਕ ਅੰਗਰੇਜ਼ ਆ ਜਿਹੜਾ ਇੰਗਲੈਂਡ ਤੋਂ ਜਾ ਕੇ ਦੋ ਕੁੜੀਆਂ ਨੂੰ ਉਹਨਾਂ ਦਾ ਬਾਪ ਬਣ ਕੇ ਲੈ ਆਉਂਦਾ ਹੈ। ਹਾਲਾਂਕਿ ਉਹ ਅੰਗਰੇਜ਼ ਵੀ ਇਮਾਨਦਾਰ ਨਹੀਂ ਨਿਕਲਿਆ, ਉਹਨੇ ਵੀ ਉਹਨਾਂ ਨੂੰ ਬਾਪ ਵਾਂਗ ਨਹੀਂ ਪਾਲਿਆ, ਉਹਨੇ ਉਹਨਾਂ ਨੂੰ ਵਰਤਣਾ ਸ਼ੁਰੂ ਕਰਤਾ। ਪਰ ਉਹ ਸਮਝਦੀ ਹੈ ਕਿ ਉਹ ਪਹਿਲਾਂ ਦੇ ਨਰਕ ਨਾਲੋਂ ਇੰਗਲੈਂਡ ਦਾ ਜਿਹੜਾ ਨਰਕ ਆ ਚੰਗਾ ਸੀ, ਕਿਉਂਕਿ ਉਹ ਬੰਦਾ ਸਾਡਾ ਧਿਆਨ ਵੀ ਬਹੁਤ ਰੱਖਦਾ ਸੀ। ਫਿਰ ਜਦੋਂ ਉਹ ਬੰਦਾ ਬੁੱਢਾ ਹੋ ਗਿਆ ਤੇ ਕੁੜੀਆਂ ਹੋਰ ਵੱਡੀਆਂ ਹੋ ਗਈਆਂ, ਤਾਂ ਉਹਨੇ ਕੁੜੀਆਂ ਨੂੰ ਕੰਮਾਂ ਤੇ ਲਗਾਤਾ ਤੇ ਆਪ ਉਹ ਬੁਢਾਪੇ ਵਾਲੇ ਆਸ਼ਰਮ ਦੇ ਵਿੱਚ ਚਲਿਆ ਗਿਆ, ਯਾਨੀ ਬੁੱਢਿਆਂ ਵਾਲੇ ਘਰ ਦੇ ਵਿੱਚ ਚਲਿਆ ਗਿਆ, ਤੇ ਉਹ ਕੁੜੀਆਂ ਆਜ਼ਾਦ ਹੋ ਗਈਆਂ। ਤੇ ਉਹ ਕੁੜੀ ਇਸ ਤਰ੍ਹਾਂ ਉਹਦੀ ਲੇਖਕ ਦੀ ਜ਼ਿੰਦਗੀ ਦੇ ਵਿੱਚ ਆਉਂਦੀ ਹੈ, ਤੇ ਉਹਦੀ ਕਹਾਣੀ ਤੁਸੀਂ ਪੂਰੀ ਕਹਾਣੀ ਆਪ ਪੜ੍ਹਿਓ। ਤੇ ਅਗਲੀ ਕਹਾਣੀ ਜਿਹੜੀ ਇਸ ਕਿਤਾਬ ਦੇ ਵਿੱਚ ਮੈਨੂੰ ਜ਼ਰੂਰੀ ਲੱਗਦੀ ਹੈ ਤੁਹਾਨੂੰ ਸੁਣਾਉਣੀ, ਉਹ ਹੈ ਜੈਕਲੀਨ ਦੀ ਕਹਾਣੀ। ਲੇਖਕ ਜਦੋਂ ਉਸਦਾ ਇਸ ਤਰ੍ਹਾਂ ਅਲੱਗ-ਅਲੱਗ ਕੁੜੀਆਂ ਨਾਲ ਵਾਹ ਪੈਂਦਾ, ਜਿਵੇਂ ਚੀਨੀ ਕੁੜੀ ਵੀ ਉਹਦੀ ਜ਼ਿੰਦਗੀ 'ਚ ਆਉਂਦੀ ਹੈ, ਕਈ ਗੋਰੀਆਂ ਕੁੜੀਆਂ ਉਹਦੀ ਜ਼ਿੰਦਗੀ 'ਚ ਆਉਂਦੀਆਂ ਨੇ, ਉਹਦੇ ਭਰਾ ਭਰਜਾਈ ਤੇ ਉਹਦੀ ਭੈਣ ਇਤਰਾਜ਼ ਵੀ ਕਰਦੇ ਨੇ ਵਾਰ-ਵਾਰ, ਤੇ ਇਹ ਵੀ ਕਹਿੰਦੇ ਨੇ ਕਿ ਤੂੰ ਲੰਡਨ ਦੇ ਵਿੱਚ ਇੰਨਾ ਬਦਨਾਮ ਹੋ ਜਾਣਾ ਹੈ ਕਿ ਤੇਰਾ ਕਿਸੇ ਚੰਗੀ ਕੁੜੀ ਨਾਲ ਵਿਆਹ ਨਹੀਂ ਹੋਣਾ ਹੈਗਾ, ਕਿਸੇ ਭਾਰਤੀ ਕੁੜੀ ਨਾਲ, ਪੰਜਾਬੀ ਕੁੜੀ ਨਾਲ ਤੇਰਾ ਵਿਆਹ ਨਹੀਂ ਹੋ ਸਕਣਾ ਹੈਗਾ, ਤੂੰ ਇਹਨਾਂ ਕੰਮਾਂ ਨੂੰ ਛੱਡ ਦੇ।
ਪਰ ਲੇਖਕ ਕਿਉਂਕਿ ਉਹਦੀ ਰੁਚੀ ਹੈ ਇਨਸਾਨਾਂ ਨੂੰ ਸਮਝਣ ਦੇ ਵਿੱਚ, ਇਸ ਕਰਕੇ ਉਹ ਇੱਕ ਦੋਸਤੀ ਜਦ ਟੁੱਟ ਜਾਂਦੀ ਹੈ ਤਾਂ ਨਵੀਂ ਦੋਸਤੀ ਦੀ ਭਾਲ ਦੇ ਵਿੱਚ ਤੁਰ ਪੈਂਦਾ ਹੈ। ਸਭ ਤੋਂ ਔਖੀ ਦੋਸਤੀ ਉਹਦੀ ਚੀਨੀ ਕੁੜੀ ਨਾਲ ਹੁੰਦੀ ਹੈ। ਫਿਰ ਇਸ ਤਰ੍ਹਾਂ ਹੀ ਉਹਦੇ ਨਾਲ ਵੀ ਦੋਸਤੀ ਟੁੱਟ ਜਾਂਦੀ ਹੈ ਇੱਕ ਸਮਾਂ ਆਉਣ ਤੋਂ ਬਾਅਦ, ਜਦੋਂ ਕਿ ਹਰ ਕੁੜੀ ਉਹਨੂੰ ਵਿਆਹ ਕਰਨ ਲਈ ਕਹਿੰਦੀ ਹੈ, ਪਰ ਉਹ ਵਿਆਹ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਕਿ ਉਹਨੂੰ ਪਤਾ ਕਿ ਮੈਂ, ਕਿਉਂਕਿ ਕਹਾਣੀ ਦੋਸਤੋ ਇਹ ਅੱਜ ਤੋਂ ਤਕਰੀਬਨ 40-50 ਸਾਲ ਪਹਿਲਾਂ ਦੀ ਕਹਾਣੀ ਹੈ, ਇਸ ਲਈ ਉਦੋਂ ਪੰਜਾਬੀ ਜਿਹੜੇ ਮੁੰਡੇ ਸੀ ਬਾਹਰ ਰਹਿੰਦੇ, ਉਹਨਾਂ ਦੀ ਰੁਚੀ ਪੰਜਾਬੀ ਕੁੜੀਆਂ ਨਾਲ ਵਿਆਹ ਕਰਾਉਣ ਦੇ ਵਿੱਚ ਹੀ ਹੁੰਦੀ ਸੀ। ਤੇ ਲੇਖਕ ਵੀ ਇਵੇਂ ਸਮਝਦਾ ਕਿ ਮੇਰਾ ਵਿਆਹ ਆਖਰ ਦੇ ਵਿੱਚ ਪੰਜਾਬੀ ਕੁੜੀ ਨਾਲ ਹੀ ਹੋਣਾ, ਤੇ ਫਿਰ ਉਹਦਾ ਵਿਆਹ ਹੋ ਵੀ ਜਾਂਦਾ। ਜਦੋਂ ਉਹਦਾ ਵਿਆਹ ਹੋ ਜਾਂਦਾ ਤਾਂ ਉਹ ਸੋਚਦਾ ਵੀ ਇਸ ਇਲਾਕੇ ਦੇ ਵਿੱਚ ਮੈਂ ਹੁਣ ਬਹੁਤ ਬਦਨਾਮ ਹੋ ਗਿਆ, ਕਿਤੇ ਮੇਰੀ ਪਤਨੀ ਨੂੰ ਮੇਰੇ ਅਤੀਤ ਬਾਰੇ ਨਾ ਕੋਈ ਦੱਸ ਦੇਵੇ। ਇਸ ਲਈ ਉਹ ਲੰਡਨ ਦੇ ਇੱਕ ਹੋਰ ਇਲਾਕੇ ਦੀ ਚੋਣ ਕਰਦਾ ਹੈ, ਉੱਥੇ ਘਰ ਖਰੀਦਦਾ ਹੈ ਤੇ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ ਹੈ, ਆਪਣੇ ਵਿਆਹਤਾ ਜੀਵਨ ਦੀ ਸ਼ੁਰੂਆਤ ਕਰਦਾ ਹੈ। ਹੁੰਦਾ ਕੀ ਹੈ, ਜਦੋਂ ਉੱਥੇ ਰਹਿਣਾ ਸ਼ੁਰੂ ਕਰਦੇ ਨੇ ਤਾਂ ਉਹਨਾਂ ਦੇ ਗੁਆਂਢੀ ਜਿਹੜੇ ਹੈਗੇ ਨੇ, ਗੁਆਂਢ ਦੇ ਵਿੱਚ ਇੱਕ ਅੰਗਰੇਜ਼ ਔਰਤ ਹੈ ਤੇ ਉਹਦੀ ਕੁੜੀ ਜੈਕਲੀਨ, ਉਹ ਦੋਵੇਂ ਰਹਿੰਦੀਆਂ ਨੇ ਤੇ ਅਕਸਰ ਹੀ ਉਹਨਾਂ ਦੇ ਨਾਲ ਉਹਦੀ ਹਾਈ ਹੈਲੋ ਹੁੰਦੀ ਹੈ। ਤੇ ਜੈਕਲੀਨ ਦੀ ਜਿਹੜੀ ਮਾਂ ਹੈ ਰੋਜ਼ਮੈਰੀ, ਉਹ ਕਈ ਵਾਰ ਉਹਨੂੰ ਬੁਲਾਉਣ ਦਾ ਯਤਨ ਵੀ ਕਰਦੀ ਹੈ। ਲੇਖਕ ਨੂੰ ਪਤਾ ਲੱਗ ਜਾਂਦਾ ਕਿ ਇਹ ਮੇਰੇ ਵਿੱਚ ਰੁਚੀ ਲੈ ਰਹੀ ਆ, ਦੋਸਤੀ ਕਰਨਾ ਚਾਹੁੰਦੀ ਆ। ਪਰ ਲੇਖਕ ਹੁਣ ਇਹਨਾਂ ਕੰਮਾਂ ਤੋਂ ਤੌਬਾ ਕਰ ਚੁੱਕਿਆ, ਕਿਉਂਕਿ ਉਹਦਾ ਵਿਆਹ ਹੋ ਚੁੱਕਿਆ ਤੇ ਚਾਹੁੰਦਾ ਮੇਰੀ ਪਤਨੀ ਨੂੰ ਇਹਨਾਂ ਗੱਲਾਂ ਬਾਰੇ ਪਤਾ ਨਾ ਲੱਗੇ ਤੇ ਮੇਰੀ ਵਿਆਹਤਾ ਜੀਵਨ ਸੌਖਾ ਰਹੇ, ਕਲੇਸ਼ ਤੋਂ ਮੁਕਤ ਰਹੇ। ਵੈਸੇ ਵੀ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਜਿੰਨੀਆਂ ਕੁ ਮੈਂ ਕਿਤਾਬਾਂ ਪੜ੍ਹੀਆਂ ਨੇ, ਉੱਥੇ ਵਿਆਹ ਤੋਂ ਪਹਿਲਾਂ ਮੁੰਡੇ ਕੁੜੀਆਂ ਦੋਸਤੀਆਂ ਕਰਦੇ ਨੇ, ਪਰ ਵਿਆਹ ਤੋਂ ਬਾਅਦ ਉਹਨਾਂ ਦਾ ਯਤਨ ਹੁੰਦਾ ਕਿ ਕੋਈ ਇਸ ਤਰ੍ਹਾਂ ਦੀ ਦੋਸਤੀ ਨਾ ਕੀਤੀ ਜਾਵੇ ਜਿਹਦੇ ਨਾਲ ਉਹਨਾਂ ਦੇ ਵਿਆਹਤਾ ਜੀਵਨ ਦੇ ਵਿੱਚ ਕੋਈ ਕਲੇਸ਼ ਦੀ ਗੱਲ ਹੋਵੇ ਜਾਂ ਮਾੜਾ ਪ੍ਰਭਾਵ ਪਵੇ। ਤਾਂ ਇੱਥੇ ਲੇਖਕ ਬਚਣਾ ਚਾਹੁੰਦਾ ਹੈ, ਪਰ ਇੱਕ ਦਿਨ ਕੀ ਹੁੰਦਾ ਹੈ ਕਿ ਰੋਜ਼ਮੈਰੀ ਤੇ ਉਹਦੀ ਕੁੜੀ ਜੈਕਲੀਨ ਆਪਸ ਵਿੱਚ ਤੂੰ ਤੂੰ ਮੈਂ ਮੈਂ ਕਰ ਰਹੀਆਂ ਨੇ ਤੇ ਉਹ ਪੁੱਛਦਾ ਵੀ ਕੀ ਗੱਲ ਹੋਈ, ਕਿਉਂਕਿ ਉਹਨਾਂ ਦੇ ਜਿਹੜੇ ਲਾਅਨ ਨੇ ਉਹ ਬਿਲਕੁਲ ਨੇੜੇ ਨੇੜੇ ਨੇ, ਬੂਟਿਆਂ ਨੂੰ ਪਾਣੀ ਪੂਣੀ ਪਾਉਂਦੇ ਇੱਕ ਦੂਜੇ ਨੂੰ ਟੱਕਰ ਜਾਂਦੇ ਨੇ। ਤਾਂ ਉਹ ਪੁੱਛਦਾ ਗੱਲ ਕੀ ਹੋਈ ਹੈ, ਤੁਸੀਂ ਕਿਉਂ ਲੜ ਰਹੀ ਹੋ? ਉਹ ਤਾਂ ਕਹਿੰਦੀ ਹੈ ਵੀ ਮੇਰੀ ਬੇਟੀ ਦਾ ਅੱਜ ਜਨਮ ਦਿਨ ਹੈ ਤੇ ਇਹਦਾ ਜਨਮ ਦਿਨ ਮਨਾਉਣ ਵਾਸਤੇ ਅਸੀਂ ਵਾਟਰ ਸਪੋਰਟਸ ਦੀ ਕੋਈ ਜਗ੍ਹਾ ਹੈਗੀ ਹੈ ਲੰਡਨ ਤੋਂ ਬਾਹਰ, ਉੱਥੇ ਜਾ ਕੇ ਮਨਾਉਣ ਬਾਰੇ ਸੋਚਿਆ ਸੀ ਤੇ ਉੱਥੇ ਬੁਕਿੰਗ ਵੀ ਕਰਵਾਈ ਹੋਈ ਹੈ ਸਾਡੀ, ਪਰ ਅਚਾਨਕ ਮੈਨੂੰ ਦਫ਼ਤਰ ਤੋਂ ਸੱਦਾ ਆ ਗਿਆ, ਮੈਨੂੰ ਜਾਣਾ ਪੈਣਾ, ਹੁਣ ਮੇਰੀ ਛੁੱਟੀ ਨਹੀਂ ਰਹੀ ਹੈਗੀ, ਇਸ ਕਰਕੇ ਮੈਂ ਨਾਲ ਨਹੀਂ ਜਾ ਸਕਦੀ ਹੈਗੀ। ਤਾਂ ਲੇਖਕ ਕਹਿੰਦਾ ਕਿ ਉਹ ਸੋਚਦਾ ਕਿ ਛੋਟੀ ਜਿਹੀ ਉਮਰ ਦੀ ਕੁੜੀ ਹੈ ਤੇ ਕੋਈ ਗੱਲ ਨਹੀਂ, ਇਹਦੀ ਮੈਂ ਮਦਦ ਕਰ ਦਿੰਦਾ। ਉਹ ਕਹਿੰਦਾ ਮੈਨੂੰ ਛੁੱਟੀ ਹੈ ਤੇ ਇਹਨੂੰ ਮੈਂ ਲੈ ਜਾਂਦਾ ਉੱਥੇ। ਉਹ ਕਹਿੰਦੀ ਇਹ ਤਾਂ ਬਹੁਤ ਵਧੀਆ ਗੱਲ ਹੈ ਤੇ ਮਿਸਟਰ ਸਿੰਘ ਤੂੰ ਸਾਡੀ ਮਦਦ ਜ਼ਰੂਰ ਕਰ। ਇਸ ਤਰ੍ਹਾਂ ਉਹ ਉਹਦੀ ਕੁੜੀ ਨੂੰ ਬਿਠਾ ਕੇ, ਜੈਕਲੀਨ ਨੂੰ ਬਿਠਾ ਕੇ ਲੈ ਕੇ ਜਾਂਦਾ ਹੈ। ਤੇ ਜਦੋਂ ਉਹ ਜਾ ਰਹੇ ਨੇ ਤਾਂ ਰਸਤੇ ਦੇ ਵਿੱਚੋਂ ਪੁੱਛਦਾ ਵੀ ਤੂੰ ਇੰਨੀ ਖੁਸ਼ ਕਿਉਂ ਆ? ਉਹ ਕਹਿੰਦੀ ਅੱਜ ਮੈਂ 18 ਸਾਲ ਦੀ ਹੋ ਗਈ ਹਾਂ, ਹੁਣ ਮੈਂ ਪੂਰੀ ਔਰਤ ਬਣ ਗਈ ਹਾਂ ਤੇ ਹੁਣ ਮੇਰਾ ਬਚਪਨ ਪਿੱਛੇ ਰਹਿ ਗਿਆ। ਮੈਂ ਇਸ ਜਨਮ ਦਿਨ ਦੀ ਉਡੀਕ ਬਹੁਤ ਸਾਲਾਂ ਤੋਂ ਕਰ ਰਹੀ ਸੀ, ਹੁਣ ਮੈਂ ਬਿਲਕੁਲ ਆਜ਼ਾਦ ਹਾਂ ਤੇ ਉਹ ਆਪਣੇ ਫੈਸਲੇ ਲੈਣ ਲਈ ਮੈਨੂੰ ਆਜ਼ਾਦੀ ਹੈ ਪੂਰੀ, ਤੇ ਮੈਂ ਹੁਣ ਬੁਆਏਫ੍ਰੈਂਡ ਬਣਾਉਂਗੀ। ਹੁਣ ਪਹਿਲਾ ਕੰਮ ਜਿਹੜਾ ਅੱਜ ਮੈਂ ਜਨਮ ਦਿਨ ਮਨਾਉਣ ਤੋਂ ਬਾਅਦ ਕਰਨਾ ਉਹ ਹੈ ਕਿ ਮੈਂ ਕੋਈ ਦੋਸਤ ਲੱਭਣਾ ਤੇ ਮੈਂ ਆਪਣੇ ਦੋਸਤ ਦੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰੂੰਗੀ। ਇਸ ਤਰੀਕੇ ਨਾਲ ਉਹ ਦੋਵੇਂ ਜਾਣੇ ਉੱਥੇ ਜਾਂਦੇ ਨੇ ਤੇ ਲੇਖਕ ਦੀ ਉਮਰ ਉਹਦੇ ਨਾਲੋਂ ਲਗਭਗ ਦੁੱਗਣੀ ਹੈ ਤੇ ਫਿਰ ਉਹ ਕਿਉਂਕਿ 37 ਸਾਲ ਦਾ ਤੇ ਉਹ 18 ਸਾਲ ਦੀ ਹੈ, ਤੇ ਉੱਥੇ ਜਾ ਕੇ ਉਹ ਜਦੋਂ ਖੇਡਾਂ ਖੇਡਦੇ ਨੇ ਤਾਂ ਖੇਡਦੇ ਖੇਡਦੇ ਪਾਣੀ ਦੀਆਂ ਖੇਡਾਂ ਦੇ ਵਿੱਚ ਉਹ ਇੱਕ ਦੂਜੇ ਦੇ ਨੇੜੇ ਆਉਂਦੇ ਨੇ। ਬਾਅਦ ਦੇ ਵਿੱਚ ਜੈਕਲੀਨ ਨੂੰ ਲੱਗਦਾ ਕਿ ਮੈਂ ਇੱਕ ਦੋਸਤ ਕਿੱਥੇ ਲੱਭਦੀ ਫਿਰੂੰਗੀ ਹੋਰ, ਤੇ ਇਹ ਦੋਸਤ ਵੀ ਬੜਾ ਵਧੀਆ ਬੰਦਾ ਲੱਗ ਰਿਹਾ ਮੈਨੂੰ। ਤੇ ਉਹ ਰਸਤੇ 'ਚ ਕਹਿੰਦੀ ਹੈ ਕਿ ਮਿਸਟਰ ਸਿੰਘ, ਤੂੰ ਮੈਨੂੰ ਬਹੁਤ ਚੰਗਾ ਲੱਗਦਾ, ਤੂੰ ਹੀ ਮੇਰਾ ਦੋਸਤ ਬਣ ਜਾ, ਕਿਉਂਕਿ ਇਸ ਵੇਲੇ ਮੇਰਾ ਕੋਈ ਦੋਸਤ ਨਹੀਂ ਹੈਗਾ। ਉਹ ਕਹਿੰਦਾ, ਨਹੀਂ ਜੈਕਲੀਨ, ਤੂੰ ਮੇਰੇ ਤੋਂ ਬਹੁਤ ਛੋਟੀ ਆ, ਤੂੰ ਤਾਂ ਬਿਲਕੁਲ ਬੱਚੀ ਆ ਅਜੇ, ਤੇ ਮੈਂ ਤਾਂ ਤੇਰੇ ਤੋਂ ਦੁੱਗਣੀ ਉਮਰ ਦਾ ਹੈਗਾ। ਉਹ ਕਹਿੰਦੀ, ਇਸ ਗੱਲ ਦਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਤੇ ਇਸ ਤਰੀਕੇ ਨਾਲ ਉਹ ਦੋਸਤ ਨਾ ਚਾਹੁੰਦੇ ਹੋਏ ਵੀ ਉਹ ਕੁੜੀ ਦੀ ਜਿਹੜੀ ਉਮਰ ਹੈ ਜਾਂ ਉਹਦੀ ਖੂਬਸੂਰਤੀ ਹੈ, ਉਹਦੇ ਵੱਲ ਆਕਰਸ਼ਿਤ ਹੋ ਜਾਂਦਾ ਹੈ ਤੇ ਨਾ ਚਾਹੁੰਦੇ ਹੋਏ ਵੀ ਉਹਨਾਂ ਨਾਲ ਦੋਸਤੀ ਕਰ ਬੈਠਦਾ ਹੈ। ਤੇ ਕੁੜੀ ਵੀ ਫਿਰ ਉਹਨੂੰ ਪਹਿਲਾਂ ਬੀਅਰ ਬਾਰ 'ਚ ਲੈ ਕੇ ਜਾਂਦੀ ਹੈ, ਉੱਥੇ ਉਹ ਬੀਅਰ ਪੀਂਦੇ ਨੇ ਤੇ ਫਿਰ ਉਹ ਆਪਦੇ ਘਰੇ ਬੁਲਾਉਣ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਉਹਨਾਂ ਦੀ ਜ਼ਿੰਦਗੀ ਲੁਕ ਛਿਪ ਕੇ ਮਿਲਣੀਆਂ ਦੇ ਰਾਹੀਂ ਸ਼ੁਰੂ ਹੋ ਜਾਂਦੀ ਹੈ। ਪਰ ਇਸ ਗੱਲ ਦਾ ਜਿਹੜਾ ਲੁਕਾ ਛੁਪਾ ਹੈਗਾ, ਉਹ ਪਤਨੀ ਤੋਂ ਤਾਂ ਭਾਵੇਂ ਉਹ ਰੱਖ ਲੈਂਦਾ ਹੈ, ਪਰ ਜੈਕਲੀਨ ਦੀ ਮਾਂ ਰੋਜ਼ਮੈਰੀ ਨੂੰ ਬਹੁਤ ਜਲਦੀ ਪਤਾ ਲੱਗ ਜਾਂਦਾ ਹੈ ਤੇ ਉਹ ਆਪਣੀ ਕੁੜੀ ਨੂੰ ਪੁੱਛ ਲੈਂਦੀ ਹੈ। ਕੁੜੀ ਮੰਨ ਜਾਂਦੀ ਹੈ, ਕਿਉਂਕਿ ਕੁੜੀ ਲੁਕਾਉਂਦੀ ਨਹੀਂ ਹੈਗੀ ਕਿਸੇ ਤੋਂ ਵੀ, ਕਿਉਂਕਿ ਇੰਗਲੈਂਡ ਦੇ ਬੱਚੇ ਇਹੋ ਜਿਹੇ ਹੀ ਨੇ। ਤੇ ਫਿਰ ਉਹ ਆਪਣੀ ਮਾਂ ਨੂੰ ਕਹਿ ਦਿੰਦੀ ਹੈ ਕਿ ਉਹ ਮੇਰਾ ਦੋਸਤ ਹੈ, ਤੂੰ ਉਹਨੂੰ ਕੁਝ ਨਹੀਂ ਕਹਿਣਾ ਹੈਗਾ। ਇਸ ਤੋਂ ਬਾਅਦ ਉਹ ਰੋਜ਼ਮੈਰੀ ਕਹਿੰਦੀ ਤਾਂ ਕੁਝ ਨਹੀਂ, ਪਰ ਉਹ ਬੋਲਣਾ ਬੰਦ ਕਰ ਦਿੰਦੀ ਹੈ ਤੇ ਮਿਸਟਰ ਸਿੰਘ ਨੂੰ ਵੀ ਪਤਾ ਲੱਗ ਜਾਂਦਾ ਕਿ ਇਹਨੂੰ ਪਤਾ ਲੱਗ ਗਿਆ। ਫਿਰ ਉਹ ਚਾਹੁੰਦਾ ਕਿ ਇਹ ਦੋਸਤੀ ਬਹੁਤੀ ਲੰਮੀ ਨਾ ਜਾਵੇ, ਕਿਉਂਕਿ ਮੇਰੇ ਘਰ ਤੇ ਇਹਦਾ ਮਾੜਾ ਪਰਛਾਵਾਂ ਨਾ ਪੈ ਜਾਵੇ। ਇੱਕ ਦਿਨ ਉਹ ਇਹ ਵੀ ਹੁੰਦਾ ਕਿ ਉਹ ਕੁੜੀ ਉਹਨੂੰ ਕਹਿੰਦੀ ਹੈ ਕਿ ਮਿਸਟਰ ਸਿੰਘ, ਮੈਂ ਆਪਣੇ ਪਾਪਾ ਨੂੰ ਮਿਲ ਕੇ ਆਉਣਾ, ਮੇਰਾ ਪਾਪਾ ਇੱਕ ਜਿਪਸੀ ਹੈ ਤੇ ਉਹ ਲਗਾਤਾਰ ਸਫ਼ਰ 'ਚ ਰਹਿੰਦਾ। ਜਿਪਸੀ ਲੋਕ ਜਿਹੜੇ ਹੁੰਦੇ ਨੇ ਉਹ ਯੂਰਪ ਦੇ ਵਿੱਚ ਵੀ ਮਿਲ ਜਾਂਦੇ ਨੇ, ਆਪਣੇ ਦੇਸ਼ ਦੇ ਵਿੱਚ ਵੀ ਜਿਹੜੇ ਇੱਕ ਥਾਂ ਤੋਂ ਦੂਜੀ ਥਾਂ ਜਾਣ ਵਾਲੇ ਵਣਜਾਰੇ ਨੇ, ਉਹ ਵੀ ਉਹਨਾਂ ਦੀ ਨਸਲ ਦੇ ਵਿੱਚੋਂ ਹੀ ਨੇ। ਤਾਂ ਇਸ ਤਰੀਕੇ ਨਾਲ ਜਿਹੜੇ ਜਿਪਸੀ ਨੇ ਉਹ ਲੰਡਨ ਦੇ ਵਿੱਚ ਆਏ ਹੋਏ ਨੇ, ਉਹਨਾਂ 'ਚ ਉਹਦਾ ਬਾਪ ਵੀ ਆਇਆ ਹੋਇਆ, ਉਹਨਾਂ ਦਾ ਇੱਕ ਖਾਸ ਟਿਕਾਣਾ ਹੈਗਾ। ਉੱਥੇ ਉਹ ਕੁੜੀ ਆਪਦੇ ਦੋਸਤ ਨੂੰ ਲੈ ਕੇ ਜਾਂਦੀ ਹੈ, ਆਪਣੇ ਪਾਪਾ ਨੂੰ ਮਿਲਦੀ ਹੈ। ਪਾਪਾ ਉਹਦਾ ਉਹਨੂੰ ਕਾਫੀ ਚਿਰ ਬਾਅਦ ਮਿਲਿਆ ਤੇ ਉਹ ਬੜਾ ਖੁਸ਼ ਹੈ ਕਿ ਕੁੜੀ ਬਿਲਕੁਲ ਮੇਰੇ ਵਰਗੀ ਹੈ, ਉਹਦਾ ਰੰਗ ਤਾਂਬੇ ਰੰਗਾ ਮੇਰੇ ਵਰਗਾ ਹੈ, ਮਾਂ ਵਰਗਾ ਚਿੱਟਾ ਚਿੱਟਾ ਨਹੀਂ ਹੈਗਾ। ਤੇ ਫਿਰ ਉਹ ਕਹਿੰਦਾ ਕਿ ਤੂੰ ਵੀ ਮੇਰੇ ਨਾਲ ਹੀ ਚੱਲ। ਉਹ ਕਹਿੰਦੀ, ਨਹੀਂ, ਮੈਂ ਤੇਰੇ ਵਰਗੀ ਜ਼ਿੰਦਗੀ ਨਹੀਂ ਜਿਉ ਸਕਦੀ। ਫਿਰ ਉਹ ਕਹਿੰਦਾ, ਕੋਈ ਗੱਲ ਨਹੀਂ, ਇੱਕ ਦਿਨ ਤੂੰ ਆਏਂਗੀ ਕਿ ਜਿਪਸੀਆਂ ਵਾਂਗ ਤੂੰ ਵੀ ਸਫ਼ਰ 'ਚ ਰਿਹਾ ਕਰੇਂਗੀ। ਤੇ ਫਿਰ ਉਹ ਪੁੱਛਦਾ, ਇਹ ਬੰਦਾ ਕੌਣ ਹੈ? ਉਹ ਕਹਿੰਦੀ, ਮੇਰਾ ਬੁਆਏਫ੍ਰੈਂਡ ਹੈ। ਉਹ ਕਹਿੰਦਾ, ਤੇਰਾ ਬੁਆਏਫ੍ਰੈਂਡ ਨਹੀਂ ਹੋ ਸਕਦਾ ਇਹ, ਇਹ ਤੇਰੇ ਤੋਂ ਦੁੱਗਣੀ ਉਮਰ ਦਾ। ਤੇ ਫਿਰ ਉਹ ਉਹਨੂੰ ਘੂਰਨ ਲੱਗਦਾ ਕਿ ਤੂੰ ਵੱਡੀ ਉਮਰ ਦਾ ਬੰਦਾ, ਮੇਰੀ ਕੁੜੀ ਨੂੰ ਕਿਵੇਂ ਲਈ ਫਿਰਦਾ? ਤੇ ਉਹ ਕੁੜੀ ਕਹਿੰਦੀ ਹੈ, ਪਾਪਾ, ਇਹ ਮੇਰੀ ਜ਼ਿੰਦਗੀ ਹੈ ਤੇ ਮੇਰਾ ਬੁਆਏਫ੍ਰੈਂਡ ਆ, ਤੂੰ ਇਹਨੂੰ ਕੁਝ ਨਹੀਂ ਕਹਿ ਸਕਦਾ। ਤੇ ਫਿਰ ਉਹ ਸਮਝ ਜਾਂਦਾ ਵੀ ਇਹ ਬੱਚੇ ਆਜ਼ਾਦ ਨੇ ਤੇ ਮੈਂ ਇਹਨੂੰ ਕੁਝ ਨਹੀਂ ਕਹਿ ਸਕਦਾ। ਫਿਰ ਉਹ ਬਾਅਦ ਚ ਉਹਦੇ ਬੁਆਏਫ੍ਰੈਂਡ ਨਾਲ ਵੀ ਗੱਲਾਂ ਕਰਨ ਲੱਗ ਜਾਂਦਾ। ਤਾਂ ਪਰ ਇਹਦੇ ਨਾਲ ਨਾਲ ਲੇਖਕ ਹੈ ਜਿਹੜਾ ਉਹ ਯਤਨ ਕਰਦਾ ਹੈ ਕਿ ਮੈਂ ਦੋਸਤੀ ਨੂੰ ਖਤਮ ਕਰ ਦਿਆਂ। ਤੇ ਹੌਲੀ ਹੌਲੀ ਉਹ ਕਹਿੰਦਾ ਵੀ ਤੂੰ ਕੋਈ ਮੁੰਡਾ ਲੱਭ ਤੇ ਦੋਸਤ ਬਣਾ, ਆਪਣੀ ਦੋਸਤੀ ਲੰਬਾ ਨਹੀਂ ਚੱਲ ਸਕਦੀ। ਫਿਰ ਉਹ ਕੁੜੀ ਇੱਕ ਮੁੰਡੇ ਨੂੰ ਦੋਸਤ ਬਣਾ ਲੈਂਦੀ ਹੈ ਤੇ ਦੋਸਤ ਬਣਾ ਕੇ ਤੇ ਲੇਖਕ ਪਿੱਛੇ ਹਟਣਾ ਸ਼ੁਰੂ ਹੋ ਜਾਂਦਾ ਤੇ ਕੁੜੀ ਦੋਸਤ ਵੱਲ ਵਧਣਾ ਸ਼ੁਰੂ ਹੋ ਜਾਂਦੀ ਹੈ ਤੇ ਅਖੀਰ ਉਹ ਮਿਲਣਾ ਬੰਦ ਕਰ ਦਿੰਦਾ ਹੈ। ਤੇ ਉਹਦੀ ਮਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਹੁਣ ਮੇਰਾ ਗੁਆਂਢੀ ਮੇਰੀ ਕੁੜੀ ਨੂੰ ਨਹੀਂ ਮਿਲਦਾ ਹੈਗਾ। ਪਰ ਇੱਕ ਦਿਨ ਉਹ ਉਹਨੂੰ ਕਹਿੰਦੀ ਹੈ, ਮਿਸਟਰ ਸਿੰਘ, ਮੈਨੂੰ ਤੇਰੇ ਤੱਕ ਕੰਮ ਹੈ। ਉਹ ਕਹਿੰਦਾ, ਕੀ ਕੰਮ ਹੈ? ਕਹਿੰਦੀ, ਮੈਨੂੰ ਪਤਾ ਕਿ ਮੇਰੀ ਕੁੜੀ ਤੈਨੂੰ ਪਿਆਰ ਕਰਦੀ ਸੀ ਪਹਿਲਾਂ ਮੈਂ ਗੁੱਸਾ ਕੀਤਾ ਸੀ, ਪਰ ਹੁਣ ਮੈਂ ਗੁੱਸਾ ਨਹੀਂ ਕਰਦੀ। ਹੁਣ ਉਹ ਜਿਸ ਮੁੰਡੇ ਨੂੰ ਪਿਆਰ ਕਰਦੀ ਆ, ਉਹਦੇ ਨਾਲ ਪਿਆਰ ਕਰਕੇ ਵਿਆਹ ਕਰਾ ਕੇ ਉਹ ਖੂਹ ਦੇ ਵਿੱਚ ਛਾਲ ਮਾਰਨ ਵਾਲੀ ਆ, ਕਿਉਂਕਿ ਉਹ ਮੁੰਡਾ ਬਲਾਈਂਡ ਹੈ ਤੇ ਮੈਂ ਨਹੀਂ ਚਾਹੁੰਦੀ ਮੇਰੀ ਕੁੜੀ ਇੱਕ ਬਲਾਈਂਡ ਮੁੰਡੇ ਨਾਲ ਵਿਆਹ ਕਰਾਵੇ। ਤੇ ਤੂੰ ਉਹਨੂੰ ਮੋੜ ਸਕਦਾ, ਕਿਉਂਕਿ ਮੇਰੇ ਕਹੇ ਤੇ ਤਾਂ ਮੁੜਨ ਨਹੀਂ ਲੱਗੀ। ਉਹ ਕਹਿੰਦਾ, ਮੈਂ ਕਿਵੇਂ ਮੋੜ ਸਕਦਾ? ਕਹਿੰਦੀ, ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜੇ ਬੰਦੇ ਨੂੰ ਉਹ ਪਿਆਰ ਕਰਦੀ ਰਹੀ ਆ, ਉਹ ਉਹਨੂੰ ਮੋੜ ਸਕਦਾ, ਤੂੰ ਦੁਬਾਰਾ ਉਹਨੂੰ ਆਪਣੇ ਪਿਆਰ ਦੇ ਵਿੱਚ ਲੈ ਆ। ਤੇ ਇਸ ਤਰ੍ਹਾਂ ਉਹਦੀ ਬੇਨਤੀ ਮੰਨ ਕੇ ਉਹ ਦੁਬਾਰਾ ਉਹਦੇ ਨਾਲ ਦੋਸਤੀ ਕਰਦਾ ਤੇ ਉਹਨੂੰ ਪਿਆਰ ਦੇ ਵਿੱਚ ਲਗਭਗ ਲੈ ਆਉਂਦਾ ਹੈ। ਤੇ ਫਿਰ ਇੱਕ ਦਿਨ ਕੁੜੀ ਕਹਿੰਦੀ ਹੈ ਕਿ ਤੂੰ ਮੇਰੇ ਦੋਸਤ ਦਾ ਜਨਮ ਦਿਨ ਹੈ, ਡੇਵਿਡ ਦਾ, ਜਿਹੜਾ ਕਿ ਬਲਾਈਂਡ ਹੈ, ਤੂੰ ਜਨਮ ਦਿਨ ਤੇ ਆਈਂ ਤੇ ਉੱਥੇ ਐਲਾਨ ਕਰਦੀਂ ਕਿ ਮੈਂ ਇਹਨੂੰ ਪਿਆਰ ਕਰਦਾ ਤੇ ਬਸ ਫਿਰ ਮੈਂ ਦੁਬਾਰਾ ਤੇਰੇ ਨਾਲ ਸ਼ੁਰੂਆਤ ਕਰ ਲੂੰਗੀ। ਤਾਂ ਉੱਥੇ ਜਦੋਂ ਜਾ ਕੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਤਾਂ ਡੇਵਿਡ ਇੰਨਾ ਖੁਸ਼ ਹੈ ਕਿ ਉਹਦੇ ਮਾਂ-ਬਾਪ ਵੀ ਆਏ ਹੋਏ ਨੇ ਤੇ ਉਹਨੂੰ ਲੱਗਦਾ ਕਿ ਜੇ ਮੈਂ ਡੇਵਿਡ ਦਾ ਦਿਲ ਤੋੜਤਾ, ਇਸ ਮੁੰਡੇ ਨੂੰ ਦੁਬਾਰਾ ਕੁੜੀ ਨਹੀਂ ਮਿਲਣੀ ਹੈਗੀ। ਮੈਂ ਤਾਂ ਇਸ ਕੁੜੀ ਨਾਲ ਦੋਸਤੀ ਰੱਖਣੀ ਨਹੀਂ, ਮੈਂ ਤਾਂ ਸਿਰਫ ਇਹਦੀ ਮਾਂ ਦੀ ਗੱਲ ਮੰਨ ਰਿਹਾ, ਪਰ ਡੇਵਿਡ ਨੂੰ ਦੁਬਾਰਾ ਦੋਸਤੀ ਨਹੀਂ ਮਿਲਣੀ ਹੈਗੀ ਤੇ ਇਸ ਕਰਕੇ ਵਧੀਆ ਗੱਲ ਹੈ ਕਿ ਮੈਂ ਇਹਦੀ ਜ਼ਿੰਦਗੀ ਦੇ ਵਿੱਚ ਦਖਲਅੰਦਾਜ਼ੀ ਨਾ ਕਰਾਂ। ਤੇ ਫਿਰ ਉੱਥੇ ਹੀ ਉਹ ਪਾਰਟੀ ਦੇ ਵਿੱਚੋਂ ਬਾਹਰ ਆ ਜਾਂਦਾ ਤੇ ਕੁੜੀ ਨਾਲ ਆਪਣੀ ਦੋਸਤੀ ਦੀ ਗੱਲ ਨਹੀਂ ਕਰਦਾ। ਇਸ ਤਰ੍ਹਾਂ ਉਹ ਡੇਵਿਡ ਨੂੰ ਤੇ ਜੈਕਲੀਨ ਨੂੰ ਦੋਸਤ ਬਣੇ ਰਹਿਣ ਦਿੰਦਾ ਹੈ। ਤਾਂ ਦੋਸਤੋ, ਇੱਥੇ ਇਹ ਕਹਾਣੀ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਦੀਆਂ 10 ਕਹਾਣੀਆਂ ਤੁਸੀਂ ਇਸ ਕਿਤਾਬ ਦੇ ਵਿੱਚ ਪੜ੍ਹ ਸਕਦੇ ਹੋ। ਸ਼ੁਕਰੀਆ।